ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕੜੀ। ਤੇ ਇੱਥੇ ਆਪਾਂ ਦਹੀਂ ਲੈ ਲਿਆ ਸੀ। ਦਹੀਂ ਆਪਾਂ ਅੱਧਾ ਕਿਲੋ ਦਹੀਂ ਲਿਆ ਸੀ ਤੇ ਦਹੀਂ ਨੂੰ ਆਪਾਂ ਬੋਲ ਵਿੱਚ ਪਾ ਲਿਆ ਸੀ। ਤੇ ਸਭ ਤੋਂ ਪਹਿਲਾਂ ਆਪਾਂ ਦਹੀਂ ਨੂੰ ਫੈਂਟ ਲਵਾਂਗੇ। ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਕੇ ਫਿਰ ਇਹਦੇ ਵਿੱਚ ਵੇਸਣ ਨੂੰ ਐਡ ਕਰ ਦੇਵਾਂਗੇ। ਇੱਥੇ ਲਈ ਸੀ ਮੈਂ 1 ਕੱਪ ਵੇਸਣ ਦਾ। ਵੇਸਣ ਨੂੰ ਆਪਾਂ ਛਾਣ ਲਿਆ ਸੀ। ਗਰਮੀ ਦੇ ਦਿਨ ਆ ਤੇ ਵੇਸਣ ਨੂੰ ਜ਼ਰੂਰ ਸਾਫ਼ ਕਰਕੇ ਪਾਉਣਾ ਚਾਹੀਦਾ ਸਾਰੀਆਂ ਚੀਜ਼ਾਂ ਵਿੱਚ। ਤੇ ਹੁਣ ਆਪਾਂ ਵੇਸਣ ਨੂੰ ਘੋਲ ਲਵਾਂਗੇ ਦਹੀਂ ਦੇ ਵਿੱਚ। ਵੇਸਣ ਨੂੰ ਆਪਾਂ ਦਹੀਂ ਦੇ ਵਿੱਚ ਫੈਂਟ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਫਿਰ ਆਪਾਂ ਇਹਨੂੰ ਇੱਕ ਵਾਰੀ ਮਿਕਸ ਕਰ ਦੇਵਾਂਗੇ। ਜਿਹੜਾ ਵੇਸਣ ਹੋਏਗਾ, ਦਹੀਂ ਪਾਣੀ ਦੇ ਵਿੱਚ ਫੁੱਲ ਜਾਏਗਾ। ਤੇ ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਇੰਡਕਸ਼ਨ ਔਨ ਕਰਕੇ ਉੱਪਰ ਪਤੀਲਾ ਰੱਖਤਾ ਸੀ। ਇੱਕ ਕੜਛੀ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ ਤੇ ਤੇਲ ਨੂੰ ਆਪਾਂ ਧੂੰਏਦਾਰ ਹੋਣ ਦੇਵਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਇੱਕ ਚਮਚਾ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਤੜਕ ਲਵਾਂਗੇ। ਉਸ ਤੋਂ ਬਾਅਦ ਆਪਾਂ ਨਾਲ ਅੱਧਾ ਕੁ ਚਮਚਾ ਮੇਥੇ ਪਾ ਦੇਵਾਂਗੇ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ 2 ਮਿੰਟ ਵਾਸਤੇ ਭੁੰਨ ਲਵਾਂਗੇ। ਉਸ ਤੋਂ ਬਾਅਦ ਆਪਾਂ ਲਿਆ ਇੱਥੇ ਅਦਰਕ, ਲਸਣ, ਪਿਆਜ਼, ਟਮਾਟਰ ਤੇ ਇਹਨਾਂ ਨੂੰ ਪਾ ਦੇਵਾਂਗੇ। 2 ਕੁ ਮਿੰਟ ਵਾਸਤੇ ਆਪਾਂ ਅਦਰਕ ਲਸਣ ਨੂੰ ਭੁੰਨ ਕੇ ਤਿਆਰ ਕਰਾਂਗੇ। ਹੁਣ ਅਸੀਂ ਪਿਆਜ਼ ਪਾ ਦੇਵਾਂਗੇ। ਪਿਆਜ਼ ਇੱਥੇ ਮੈਂ ਲੰਬੇ ਕੱਟ ਲਏ ਸੀ। ਪਿਆਜ਼ ਆਪਾਂ ਕੋਈ ਵੀ ਕੜੀ ਦੇ ਵਿੱਚ ਲੰਬੇ, ਬਰੀਕ, ਕੋਈ ਵੀ ਆਪਾਂ ਆਪਣੀ ਮਨਪਸੰਦ ਨਾਲ ਕੱਟ ਕੇ ਪਾ ਸਕਾਂਗੇ। ਤੇ 3-4 ਮਿੰਟ ਵਾਸਤੇ ਆਪਾਂ ਪਿਆਜ਼ਾਂ ਨੂੰ ਭੁੰਨ ਲਵਾਂਗੇ। ਪਿਆਜ਼ ਭੁੰਨ ਕੇ ਤਿਆਰ ਹੋ ਗਏ। ਹੁਣ ਆਪਾਂ ਇਹਦੇ ਵਿੱਚ ਮਸਾਲਿਆਂ ਨੂੰ ਐਡ ਕਰ ਦੇਵਾਂਗੇ। ਇੱਥੇ ਹਰੀਆਂ ਮਿਰਚਾਂ ਲਈਆਂ ਸੀ ਮੈਂ ਕੁੱਟ ਕੇ ਆਪਣੇ ਸਵਾਦ ਅਨੁਸਾਰ, ਜਿੰਨੀਆਂ ਵੀ ਆਪਾਂ ਤਿੱਖੀਆਂ ਪਸੰਦ ਕਰਦੇ ਖਾਣਾ। ਇੱਕ ਚਮਚਾ ਆਪਾਂ ਨਮਕ ਪਾ ਦੇਵਾਂਗੇ। ਪੌਣਾ ਕੁ ਚਮਚਾ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਅੱਧਾ ਚਮਚਾ ਕਾਲੀ ਮਿਰਚ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ, 1 ਚਮਚਾ ਧਨੀਆ ਪਾਊਡਰ ਤੇ ਇੱਥੇ ਪਾ ਦੇਵਾਂਗੇ ਆਪਾਂ ਕਸਤੂਰੀ ਮੇਥੀ। ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਇਹਦੇ ਵਿੱਚ ਟਮਾਟਰ। ਟਮਾਟਰ ਪਾ ਕੇ ਹੁਣ ਆਪਾਂ ਮਸਾਲੇ ਨੂੰ ਭੁੰਨ ਲਵਾਂਗੇ। ਮਸਾਲੇ ਨੇ ਤੇਲ ਛੱਡ ਦਿੱਤਾ, ਮਸਾਲਾ ਭੁੰਨ ਕੇ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਦਹੀਂ ਵਾਲਾ, ਬੇਸਣ ਵਾਲਾ ਪਾਣੀ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਨੂੰ ਐਡ ਕਰ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਲੋ ਫਲੇਮ ਤੇ ਹੀ ਕੜੀ ਨੂੰ ਪਕਾਵਾਂਗੇ। ਇਹਨੂੰ ਕੜਛੀ ਮਾਰਦੇ ਆਪਾਂ ਕੜੀ ਨੂੰ ਪਕਾ ਕੇ ਤਿਆਰ ਕਰਨਾ। ਕੜੀ ਆਪਣੀ ਰੇਝੇ ਪੈ ਗਈ ਹੈ। ਤੇ ਜਦੋਂ ਵੀ ਆਪਾਂ ਕੜੀ ਨੂੰ ਪਕਾਉਣਾ ਆ, ਆਪਾਂ ਢੱਕਣ ਦੇ ਕੇ ਨਹੀਂ ਪਕਾਉਣਾ, ਸਿਰਫ ਆਪਾਂ ਇਹਦੇ ਵਿੱਚ ਕੜਛੀ ਫੇਰਦੇ ਆ, ਫੇਰ ਇਹਨੂੰ ਆਪਾਂ ਕੜੀ ਨੂੰ ਪਕਾਵਾਂਗੇ। ਜਦੋਂ ਅੱਧੇ ਤੋਂ ਜ਼ਿਆਦਾ ਪੱਕ ਜੇਗੀ, ਫੇਰ ਉਸ ਤੋਂ ਬਾਅਦ ਆਪਾਂ ਢੱਕਣ ਦੇਵਾਂਗੇ, ਨਹੀਂ ਤੇ ਆਪਣੀ ਕੜੀ ਬਾਹਰ ਨਿਕਲ ਜੇਗੀ ਉਬਲ ਉਬਲ ਕੇ। ਕੜੀ ਅੱਗੇ ਨਾਲੋਂ ਸਾਡੀ ਕਾਫੀ ਕੜ ਚੁੱਕੀ ਆ, ਰਿੱਝ ਗਈ ਆ। ਤੇ ਤੁਸੀਂ ਦੇਖ ਸਕਦੇ ਕਿੰਨੀ ਇੱਥੋਂ ਤੱਕ ਸੀ ਤੇ ਘੱਟ ਰਿੰਨ ਰਿੰਨ ਕੇ ਘੱਟ ਹੋ ਗਈ ਹੈ। ਤੇ ਹੁਣ ਆਪਾਂ ਇਹਨੂੰ ਢੱਕਣ ਦੇ ਕੇ ਪਕਾਵਾਂਗੇ, ਘੱਟ ਸੇਕ ਤੇ ਪਕਾਵਾਂਗੇ। ਹੁਣ ਆਪਾਂ ਢੱਕਣ ਦੇ ਕੇ ਇਹਨੂੰ। ਢੱਕਣ ਆਪਾਂ ਪਲੇਟ ਪੂਰੀ ਨਹੀਂ ਦੇਣੀ, ਸਿਰਫ ਇੰਨੀ ਕੁ ਪਲੇਟ ਦੇ ਕੇ ਇਹਨੂੰ ਪਕਾਉਂਦੇ ਰਵਾਂਗੇ ਆਪਾਂ। ਹੁਣ ਅਸੀਂ ਪਕੌੜਿਆਂ ਦੀ ਤਿਆਰੀ ਕਰ ਲਵਾਂਗੇ ਤੇ ਇੱਥੇ ਆਪਾਂ 1 ਕੱਪ ਵੇਸਣ ਪਾ ਦੇਵਾਂਗੇ। ਜਦੋਂ ਆਪਾਂ ਪਕੌੜੇ ਬਣਾਉਣੇ ਆ, ਆਪਾਂ ਵੇਸਣ ਦੀ ਕੋਈ ਮਿਣਤੀ ਨਹੀਂ ਕਰਨੀ, ਆਪਾਂ ਪਕੌੜੇ ਵੱਧ ਘੱਟ ਵੀ ਬਣਾ ਸਕਦੇ ਹਾਂ। ਤੇ ਇੱਥੇ ਆਪਾਂ ਲੰਬੇ ਪਿਆਜ਼ ਪਾ ਦੇਵਾਂਗੇ। ਇੱਥੇ ਮੈਂ ਪਿਆਜ਼ਾਂ ਵਾਲੇ ਪਕੌੜੇ ਬਣਾ ਕੇ ਤਿਆਰ ਕਰਾਂਗੀ। ਤੇ ਇੱਥੇ ਮੈਂ ਲਿਆ ਸੀ ਅਦਰਕ ਤੇ ਲਸਣ ਨੂੰ ਮੈਂ ਕੁੱਟ ਲਿਆ ਸੀ ਤੇ ਇਹ ਪਾ ਕੇ ਆਪਾਂ ਪਕੌੜੇ ਬਣਾਈਏ, ਬਹੁਤ ਜ਼ਿਆਦਾ ਟੇਸਟ ਬਣਦੇ ਆ। ਤੇ ਇੱਥੇ ਪਾ ਦੇਵਾਂਗੇ ਆਪਾਂ ਹਰੀ ਮਿਰਚ, ਨਮਕ ਪਾ ਦੇਵਾਂਗੇ ਆਪਣੇ ਸਵਾਦ ਅਨੁਸਾਰ, ਥੋੜੀ ਜਿਹੀ ਵਿੱਚ ਹਲਦੀ ਪਾਊਡਰ ਪਾਵਾਂਗੇ, ਥੋੜਾ ਜਿਹਾ ਪਾਵਾਂਗੇ ਆਪਾਂ ਸਾਬਤ ਧਨੀਆ। ਸਾਬਤ ਧਨੀਏ ਨਾਲ ਪਕੌੜੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਥੋੜੀ ਜਿਹੀ ਪਾ ਦੇਵਾਂਗੇ ਲਾਲ ਮਿਰਚ ਪਾਊਡਰ ਕਸ਼ਮੀਰੀ, ਕਾਲੀ ਮਿਰਚ ਪਾ ਦੇਵਾਂਗੇ ਥੋੜੀ ਜਿਹੀ।
ਅੱਧਾ ਚਮਚਾ ਪਾਵਾਂਗੇ ਧਨੀਆ ਪਾਊਡਰ, ਥੋੜ੍ਹਾ ਪਾ ਦੇਵਾਂਗੇ ਗਰਮ ਮਸਾਲਾ, ਇੱਕ ਚਮਚਾ ਪਾਵਾਂਗੇ ਨਾਰਦਾਨਾ ਪਾਊਡਰ, ਥੋੜ੍ਹੀ ਜਿਹੀ ਪਾ ਦੇਵਾਂਗੇ ਕਸਤੂਰੀ ਮੇਥੀ। ਤੇ ਬੈਟਰ ਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ। ਬੈਟਰ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਬੈਟਰ ਨੂੰ ਘੋਲ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰਾਂਗੇ, ਜਿਹੜੇ ਪਿਆਜ਼ ਆ ਉਹ ਅਲੱਗ-ਅਲੱਗ ਹੋ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਪਾਣੀ ਪਾ ਕੇ ਫਿਰ ਇਹਨੂੰ ਆਪਾਂ ਘੋਲ ਤਿਆਰ ਕਰ ਲਵਾਂਗੇ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਫਿਰ ਇਸ ਤੋਂ ਬਾਅਦ ਇਹਨੂੰ ਆਪਾਂ ਘੋਲ ਲਵਾਂਗੇ। ਪਾਣੀ ਆਪਾਂ ਹੋਰ ਪਾ ਦੇਵਾਂਗੇ। ਬੈਟਰ ਨੂੰ ਘੋਲ ਕੇ ਤਿਆਰ ਕਰ ਲਿਆ ਸੀ ਪਕੌੜਿਆਂ ਵਾਲਾ। ਕੜਾਹੀ 'ਚ ਆਪਾਂ ਤੇਲ ਗਰਮ ਰੱਖ ਦਿੱਤਾ ਸੀ ਤੇ ਹੁਣ ਆਪਾਂ ਪਕੌੜਿਆਂ ਨੂੰ ਪਾਉਂਦੇ ਜਾਵਾਂਗੇ ਕੜਾਹੀ ਦੇ ਵਿੱਚ ਤੇਲ 'ਚ। ਪਕੌੜਿਆਂ ਨੂੰ ਆਪਾਂ ਉਲਟ ਪੁਲਟ ਕਰਕੇ ਪਕਾ ਲਿਆ ਸੀ ਤੇ ਹੁਣ ਆਪਾਂ ਤੇਲ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢ ਦੇਵਾਂਗੇ। ਤੇਲ ਇਹਨਾਂ ਦਾ ਨਿਚੋੜ ਨਿਚੋੜ ਕੇ ਬਾਹਰ ਕੱਢਾਂਗੇ ਆਪਾਂ, ਪਲੇਟ ਵਿੱਚ ਪਾਉਂਦੇ ਜਾਵਾਂਗੇ। ਪਕੌੜੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਪਕੌੜੇ ਬਣਦੇ। ਤੇ ਇਸ ਤੋਂ ਬਾਅਦ ਹੁਣ ਆਪਾਂ ਦੂਸਰੇ ਵੀ ਪਾ ਦੇਵਾਂਗੇ ਤੇਲ ਦੇ ਵਿੱਚ। ਇੱਥੇ ਆਪਾਂ ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲਏ ਤੇ ਪਕੌੜਿਆਂ ਨੂੰ ਆਪਾਂ ਪਲੇਟ ਵਿੱਚ ਪਾਉਂਦੇ ਜਾਵਾਂਗੇ। ਤੇ ਪਕੌੜੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਪਕੌੜੇ ਬਣ ਕੇ ਤਿਆਰ ਹੋਏ ਆ। ਭਾਵੇਂ ਆਪਾਂ ਚਾਹ ਦੇ ਨਾਲ ਖਾਓ, ਬਹੁਤ ਜ਼ਿਆਦਾ ਕਰਾਰੇ ਕਰਾਰੇ ਪਕੌੜੇ ਸਵਾਦ ਲੱਗਣਗੇ। ਹੁਣ ਅਸੀਂ ਕੜੀ ਨੂੰ ਚੈੱਕ ਕਰ ਲਵਾਂਗੇ।
ਤੇ ਕੜ ਕੜ ਕੇ ਕੜੀ ਬਣ ਕੇ ਤਿਆਰ ਆ। ਤੇ ਇੱਥੇ ਹੁਣ ਮੈਂ ਦੋ ਤਿੰਨ ਹਰੀਆਂ ਮਿਰਚਾਂ ਨੂੰ ਕੱਟ ਲਾ ਦਿੱਤਾ ਸੀ ਤੇ ਹਰੀਆਂ ਮਿਰਚਾਂ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਪਕੌੜੇ ਪਾ ਦੇਵਾਂਗੇ। ਪਕੌੜੇ ਪਾ ਕੇ ਆਪਾਂ 2 ਮਿੰਟ ਵਾਸਤੇ ਆਪਾਂ ਹੋਰ ਪਕਾ ਲਵਾਂਗੇ ਇਹਨੂੰ। ਤੇ ਕੜੀ ਤੁਸੀਂ ਦੇਖ ਸਕਦੇ, ਬਹੁਤ ਵਧੀਆ ਕੜੀ, ਖੱਟੀ ਖੱਟੀ ਕੜੀ ਬਣ ਕੇ ਤਿਆਰ ਹੋਈ ਆ। ਆਪਾਂ ਮੇਥੇ ਪਾ ਕੇ ਕੜੀ ਬਣਾਈ ਹੈ, ਕੜੀ ਬਹੁਤ ਜ਼ਿਆਦਾ ਟੇਸਟ ਬਣਦੀ ਆ ਤੇ ਟੇਸਟ ਵੀ ਇਹਦਾ ਬਹੁਤ ਅਲੱਗ ਜਿਹਾ ਆਉਂਦਾ ਹੈ। ਤੇ ਜੇ ਤੁਹਾਨੂੰ ਮੇਰੇ ਕੜੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਉਹ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ 2 ਮਿੰਟ ਵਾਸਤੇ ਆਪਾਂ ਇਹਨੂੰ ਹੋਰ ਪਕਾ ਲਵਾਂਗੇ। ਹੁਣ 2-3 ਮਿੰਟ ਹੋ ਗਏ ਸੀ, ਹੁਣ ਆਪਾਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਤੇ ਪਕੌੜੇ ਵੀ ਫੁੱਲ ਗਏ ਆ ਕੜੀ ਦੇ ਵਿੱਚ। ਕੜੀ ਨੂੰ ਆਪਾਂ ਕੰਟੇਨਰ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਮੇਰੇ ਕੜੀ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।